जथेबंद चाहे किसान जथेबंदियां मजदूर जथेबंदिया मुलाजिम जथेबंद बेरोजगार जथेबंद ज कोई भी जत्ेबंदी पहुंचे हैं पत्रकार साखी ਵਾਕਵਾਕ ਪ੍ਰੈਸ ਕਲਬਾਂ ਦੇ ਬਟਿੰਡਾ ਪ੍ਰੈਸ ਕਲਬ ਦੇ ਵਕਵਾਕ ਜੁਰੀਆਂਾਂ ਦੇ ਸੋਸ਼ਲ ਮੀਡੀਆ ਸਾਰੇ ਜਿਹੜੇ ਪੱਤਰਕਾਰ ਵੀ ਪਹੁੰਚੇ ਐ ਜਾਂ ਜਿਨ੍ਹਾਂ ਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਪੋਲੀਟੀਕਲ ਪਾਰਟੀਆਂ ਨੇ ਜਿਨ੍ਹਾਂ ਨੇ ਵੀ ਇਸ ਮਸਲੇ ਤੇ ਲੋਕਵਾਦੀ ਟੀਵੀ ਨਾਲੇ ਡਰ ਕੇ ਖੜੇ ਐ ਮੈਂ ਇੱਕ ਵਾਰ ਸਾਰਿਆਂ ਦਾ ਆਪ ਦੇ ਵੱਲੋਂ ਆਪ ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਐ ਕਿ ਇਹ ਲੋਕਾਂ ਨੇ ਕਿ ਲੋਕਾਂ ਦੀ ਸ਼ਕਤੀ ਨੇ ਇਹ ਸਾਬਤ ਕਰਤਾ ਇੱਕ ਬੜੀ ਮੈਕਸੀ ਕਿ ਕਿਉਂ ਬੋਲੀ ਜਾਂਦੇ ਆ ਲੋਕ ਪਿੱਛੇ ਨਹੀਂ ਖੜਦੇ ਹੁੰਦੇ ਪਰ ਇਹ ਗੱਲ ਲੋਕਾਂ ਨੇ ਗਲਤ ਕਰਤੀ ਕਿ ਜੇ ਲੋਕਾਂ ਦੀ ਗੱਲ ਤੁਸੀਂ ਕਰੋਗੇ ਇਹ ਨਹੀਂ ਕਿ ਤੁਸੀਂ ਗੱਲ ਕਰੋ ਯੋਗਾਂ ਦੀ ਤੇ ਫਿਰ ਸੋਚੋ ਕਿ ਲੋਕ ਨਾਲ ਖੜਨਗੇ ਲੋਕ ਨਹੀਂ ਖੜਦੇ ਪਰ ਜੇ ਲੋਕਾਂ ਦੀ ਗੱਲ ਹੋਊਗੀ ਤੁਸੀਂ ਲੋਕਾਂ ਦੇ ਬਣ ਜਾਓਗੇ ਤਾਂ ਫਿਰ ਲੋਕ ਕਦੇ ਵੀ ਸਾਥ ਨਹੀਂ ਛੱਡਦੇ ਜੋ ਲੋਕਾਂ ਨੇ ਸਾਥ ਕਰ ਦਿੱਤਾ ਹੈ ਜਿੰਨੀਆਂ ਵੀ ਜਿੰਨੇ ਲੋਕਾਂ ਦੇ ਫੋਨ ਆਏ ਲੋਕ ਕਹੀ ਬੰਦਿਆ ਨੇ ਕਿ ਆ ਜਮਾਨਤ ਚਾਏ ਪਰ ਤੁਸੀਂ ਸਾਰਿਆਂ ਨੇ ਜੋ ਗਿਆ ਅਸੀਂ ਕਦੇ ਉਹ ਤੋਂ ਪਿੱਛੇ ਨਹੀਂ ਹਟੇ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਅਸੀਂ ਕੋਈ ਅਸੀਂ ਕੋਈ ਏਜੇਰੀ ਗੱਲ ਕਰੀਏ ਕੋਈ ਟੁਕਰ ਪੁਨੇ ਵਾਲੀ ਗੱਲ ਕਰੀਏ ਕਿ ਅਸੀਂ ਆਏ ਕਰਾਂਗੇ ਉਹ ਕਰਾਂਗੇ ਅਸੀਂ ਲੋਕਾਂ ਦੀ ਗੱਲ ਕਰਨੀ ਸੀ ਪਹਿਲਾਂ ਵੀ ਕਰਦੇ ਆ ਅੱਗੇ ਵੀ ਕਰਾਂਗੇ ਨਾ ਸਾਡਾ ਕੋਈ ਬਲਕਾਰ ਸਿੱਧੂ ਨਾਲ ਨਿੱਜੀ ਦਸ਼ਮਣੀ ਸੀ ਚਲੋ ਉਹਨਾਂ ਨੇ ਪਰਚਾ ਕਰਾਇਆ ਉਹਨਾਂ ਨੇ ਜੀਨੋ ਫੈਲ ਕੀਤੀ ਸਾਡੀ ਉਹਨਾਂ ਨਾਲ ਕੋਈ ਨਹੀਂ ਸੀ ਨਾ ਸਾਡੀ ਸਰਕਾਰ ਨਾਲ ਕੋਈ ਹੈ ਜੇ ਸਰਕਾਰ ਲੋਕਾਂ ਦੀਆਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰੋ ਲੋਕਾਂ ਦੇ ਪ੍ਰਤੀ ਮਾੜੀ ਸੋਚ ਰੱਖੂ ਤਾਂ ਫਿਰ ਜਿਹੜੀ ਗੱਲ ਲੋਕਾਂ ਦੀ ਹੈ ਉਹ ਕਰਨੀ ਬਣਦੀ ਹੈ ਤੇ ਉਹ ਕਰਦੇ ਰਵਾਂਗੇ ਬੜੇ ਲੋਕਾਂ ਦੇ ਸਾਥੀਆਂ ਦੇ ਫੋਨ ਆਏ ਕਿ ਦਬੀ ਨਾ ਨਾਲ ਹੈ ਜਦੋਂ ਲੋਕ ਨਾਲ ਆ ਤੁਸੀਂ ਦਬਣਾ ਵੀ ਘਤਮਾ ਦੱਸ ਦੇ ਤਾਂ ਜੇ ਤੁਸੀਂ ਸਾਥ ਛੱਡਦੇ ਤੁਸੀਂ ਸਾੜੇ ਐਨੇ ਵੱਡੇ ਪੰਦਰ ਦੇ ਉੱਤੇ ਇੱਕ ਛੋਟੇ ਜਿਹੇ ਸੁਨੇਹੇ ਤੇ ਪਹੁੰਚੇ ਹੋ ਤੁਸੀਂ ਪ੍ਰਸ਼ਾਸਨ ਨੂੰ ਵੀ ਇਹ ਦੱਸ ਦਿੱਤਾ ਕਿ ਲੋਕ ਸ਼ਕਤੀ ਕਿੱਡੀ ਚੀਜ਼ ਹੈ پہلے ਤਾਂ ਪ੍ਰਸ਼ਾਸਨ ਨੂੰ ਇਹ ਪਤਾ ਹੁੰਦਾ ਪਰ ਤੁਸੀਂ ਇਹ ਇਕੱਠ ਕਰਕੇ ਪੋਸਟਾਂ ਪਾ ਕੇ ਵੱਖੋ ਵੱਖਰੇ ਤਰੀਕੇ ਦੇ ਨਾਲ ਬੜੇ ਸਾਥੀਆਂ ਨੇ ਜਿਵੇਂ ਜਿਵੇਂ ਸਹਿਯੋਗ ਮੈਨੂੰ ਇਹ ਵੀ ਇੱਕ ਮੈਂ ਗੱਲ ਕਹਿਣਾ ਕਿ ਜਿਹਨੇ ਖਲਾਫ ਨਹੀਂ ਪਾਈ ਉਹ ਵੀ ਹੱਕਚੀ ਹੈ ਜਿਹੜਾ ਤੁਸੀਂ ਖਲਾਫ ਨਹੀਂ ਬੋਲਿਆ ਉਹ ਵੀ ਹੱਕਚਾ ਕੋਈ ਬੰਦੇ ਹੁੰਦੇ ਆ ਚਲੋ ਜਿਹੜੇ ਇੱਕਾ ਦੁੱਕਾ ਪਰ ਰੋਗਰਤੀ ਲੋਕਾਂ ਨੇ ਵੱਡੀ ਗਿਣਤੀ ਲੋਕਾਂ ਨੇ ਇਨਸਾਫ ਪਸੰਦ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਡਟ ਕੇ ਸਾਥ ਦਿੱਤਾ ਲੋਕਮਾਇਤੀ ਵੀ ਜਿਵੇਂ ਨਾਮ ਹੈ ਲੋਕਾਂ ਦੀ ਆਵਾਜ਼ ਸਦਾ ਚੱਕਦਾ ਰਹੇਗਾ ਤੇ ਲੋਕਾਂ ਨੇ ਸਾਡੀ ਜ਼ਿੰਮੇਵਾਰੀ ਹੋਰ ਵੱਡੀ ਕਰ ਦਿੱਤੀ ਹੈ ਕਿ ਅਸੀਂ ਹੁਣ ਚਾਹੇ ਵੀ ਲੋਕਾਂ ਤੋਂ ਭੱਜ ਨਹੀਂ ਸਕਦੇ ਕਿਉਂਕਿ ਲੋਕ ਲੋਕਾਂ ਨੇ ਬੋਝ ਸਹਣੇ ਤੇ ਹੋਰ ਪਾਤਾ ਆੜੇ ਦੀ ਕਮੀਆਂ ਹੋ ਸਕਦੀਆਂ ਕਈ ਕਮੀਆਂ ਰਹਿ ਜਾਂਦੀਆਂ ਕਈ ਕਈ ਵਾਰ ਬੋਲਣ ਦੀ ਗਲਤੀਆਂ ਹੋ ਜਾਂਦੀਆਂ ਪਰ ਯੋਨੋ ਸੁ ਵੱਡੀ ਗੱਲ ਦੇ ਵਿੱਚ ਲੋਕ ਫਿਰ ਛੋਟੀਆਂ ਗੱਲਾਂ ਨੂੰ ਭੁਲਾ ਦਿੰਦੇ ਨੇ ਲੋਕ ਇਹ ਮਾਫ਼ ਕਰ ਦਿੰਦੇ ਨੇ ਕਿ ਠੀਕ ਹੈ ਜੀ ਇਹ ਗਲਤੀ ਸੀ ਪਰ ਵੱਡੇ ਪੱਧਰ ਤੇ ਤਾਂ ਨਹੀਂ ਕੋਈ ਵੱਡੀਆਂ ਗਲਤੀਆਂ ਸੋ ਤੁਸੀਂ ਨਿੱਕੀਆਂ ਮੋਟੀਆਂ ਗੱਲਾਂ ਵੀ ਮਾਫ਼ ਕਰਦੇ ਹੋ ਸਾਡੇ ਤੋਂ ਕਈ ਵਾਰੀ ਹੋ ਜਾਂਦੀਆਂ ਮੈਂ ਫਿਰ ਆਖਰ ਦੇ ਵਿੱਚ ਧੰਨਵਾਦ ਕਰਦਾ ਜਿਹੜਾ ਬੰਦੇ ਨੇ ਕੋਈ ਪੋਸਟ ਪਾਈ ਜਿਹੜਾ ਬੰਦਾ ਹੱਕ ਚ ਆਇਆ ਬਾਕੀ ਪ੍ਰੋਗਰਾਮ ਜਾਂ ਜੋ ਫੈਸਲਾ ਲੈਣਾ ਉਹ ਜੋ ਇੱਥੇ ਹੋਇਆ ਮੈਨੂੰ ਪਤਾ ਨਹੀਂ ਉਹ ਜੱਫੇਬੰਦੀਆਂ ਨੇ ਲੈਣਾ ਪ੍ਰਸ਼ਾਸਨ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਪਰ ਅਸੀਂ ਪ੍ਰਸ਼ਾਸਨ ਨਾਲ ਨਾ ਅੱਜ ਗੱਲ ਕਰਨੀ ਹੈ ਨਾ ਕੱਲ ਗੱਲ ਕਰਨੀ ਹੈ ਗੱਲ ਕਰਨੀ ਹੈ ਤੁਸੀਂ ਅਸੀਂ ਸਾਰੀ ਗੱਲ ਜੱਫੇਬੰਦੀਆਂ ਤੇ ਸਾਡੀ ਸਾਰੀ ਗੱਲ ਬਾਤ ਲੋਕਾਂ ਦੀ ਹੈ ਜੇ ਲੋਕ ਕਹਣਗੇ ਜੇਲ੍ਹ ਜਾਣਾ ਹੈ ਅਸੀਂ ਜੇਲ੍ਹ ਜਾਵਾਂਗੇ ਜੇ ਲੋਕ ਕਹਣਗੇ ਬਾਹਰ ਲੈਣਾ ਅਸੀਂ ਬਾਹਰ ਲਾਵਾਂਗੇ ਜੋ ਲੋਕ ਚਾਹਣਗੇ ਉਹ ਉਹ ਹੋਵੇਗਾ ਨਾ ਸਰਕਾਰ ਦੀ ਹੋਵੇਗੀ ਨਾ ਪ੍ਰਸ਼ਾਸਨ ਦੀ ਹੋਵੇਗੀ ਜੋ ਲੋਕਾਂ ਦਾ ਫੈਸਲਾ ਹੈ ਉਹ ਸਾਨੂੰ ਸਬਕਾਰ ਹੋਏਗਾ ਬਹੁਤ ਬਹੁਤ ਧੰਨਵਾਦ